ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਰਕਾਰ ਨੇ ਤਿਆਰ ਕੀਤਾ ਕਿ ਪੰਜਾਬ ਦੇ ਵਿੱਚੋਂ ਚਿੱਟਾ ਪੰਜਾਬ ਦੇ ਵਿੱਚੋਂ ਨਸ਼ਾ ਜੜੋਂ ਖਤਮ ਕਰਨਾ ਹੈ ਅੱਜ ਉਸ ਮੁਹਿੰਮ ਤਹਿਤ ਅੱਜ ਉਸ ਲੜਾਈ ਦਾ ਇੱਕ ਅਹਿਮ ਹਿੱਸਾ ਰੋਪੜ ਜ਼ਿਲ੍ਹੇ ਦੇ ਹਰ ਇੱਕ ਪਿੰਡ ਦੀ ਜਿਹੜੀ ਵਿਲੇਜ ਡਿਫੈਂਸ ਕਮੇਟੀ ਹੈ ਵਿਲੇਜ ਡਿਫੈਂਸ ਕਮੇਟੀ ਤੋਂ ਪਾਵ ਪਿੰਡ ਦੇ ਮੋਤਵਰ ਜਿਹਦੇ ਵਿੱਚ ਸਾਡੇ ਸਰਪੰਚ ਸਾਹਿਬ ਸਾਬਕਾ ਸਰਪੰਚ ਲੰਬੜਦਾਰ ਪਿੰਡ ਦੇ ਕੋਈ ਹੋਰ ਜਿਹੜੇ ਮੋਤਵਰ ਸ਼ਖਸੀਅਤਾਂ ਉਹ ਸਾਰੇ ਜਿਹੜੇ ਹਨ ਉਹਨਾਂ ਨੂੰ ਅੱਜ ਸੱਦਾ ਦਿੱਤਾ ਗਿਆ ਸੀ ਤੇ ਅੱਜ ਉਹਨਾਂ ਨੇ ਇੱਕ ਆਹ्वान ਕੀਤਾ ਗਿਆ ਕਿ ਆਓ ਜਿੱਥੇ ਸਰਕਾਰ ਇਹ ਲੜਾਈ ਲੜ ਰਹੀ ਹੈ ਜਿੱਥੇ ਪੁਲਿਸ ਇਹ ਲੜਾਈ ਲੜ ਰਹੀ ਹੈ ਰੋਪੜ ਜ਼ਿਲ੍ਹੇ ਦੇ ਵਿੱਚ ਪਿਛਲੇ 3 ਮਹੀਨਿਆਂ 'ਚ 200 ਤੋਂ ਵੱਧ ਤਸਕਰ ਆਪ Punjab Police ਨੇ ਫੜ ਕੇ ਅੰਦਰ ਦਿੱਤਾ ਉੱਥੇ ਹੁਣੇ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਆਪਣੇ ਆਪਣੇ ਇੱਕ ਇੱਕ ਪਿੰਡ ਨੂੰ ਸਾਫ਼ ਕਰੀਏ ਪਿੰਡ ਦੇ ਵਿੱਚ ਕਿਸੇ ਨਸ਼ਾ ਤਸਕਰ ਨੂੰ ਵੜਨ ਨਾ ਦਈਏ ਪਿੰਡ ਦੇ ਵਿੱਚ ਜਿਹੜੇ ਸਾਡੇ ਬੱਚੇ ਜਿਹੜੇ ਸਾਡੇ ਭੈਣ ਭਾਈ ਇਸ ਦਲਦਲ ਚ ਫਸੇ ਹੋਏ ਆ ਉਹਨਾਂ ਨੂੰ ਸਮਝਾਈਏ ਉਹਨਾਂ ਨੂੰ ਇਸ ਦਲਦਲ ਚ ਕੱਢਣ ਦੇ ਲਈ ਹਰ ਕੋਸ਼ਿਸ਼ ਮੁਨਕਿੰ ਕੋਸ਼ਿਸ਼ ਕਰੀਏ ਉਹਦਾ ਇਲਾਜ ਕਰਵਾਈਏ ਤੇ ਨਾਲ ਹੀ ਜਿਹੜਾ ਵੀ ਕੋਈ ਡਰੈਕਟ ਅਸਕਰ ਫੜਿਆ ਜਾਂਦਾ ਉਹਦੀ ਜ਼ਮਾਨਤ ਨਾ ਦੇਈਏ ਪਿੰਡ ਦੇ ਵਿੱਚ ਕੋਈ ਵੀ ਐਦਾਂ ਦਾ ਨਾ ਹੋਵੇ ਜੋ ਉਸਦੀ ਜ਼ਮਾਨਤ ਦੇਵੇ ਤਾਂ ਪੰਜਾਬ ਦਾ ਹਰ ਇੱਕ ਜਰੋ ਇੱਕ ਇੱਕ ਪਿੰਡ ਸਾਫ਼ ਹੋਊਗਾ ਤਾਂ ਉਦੋਂ ਪੰਜਾਬ ਸਾਫ਼ ਹੋਊਗਾ